ਸਤਿ ਸ੍ਰੀ ਅਕਾਲ ਪਿਆਰੇ ਦੇਸ਼ ਵਾਸੀਓ। ਬੜੇ ਦੁੱਖ ਨਾਲ ਕਹਿਣਾ ਪੈਂਦਾ, ਬੜੇ ਬੜੇ ਉੱਚੇ ਅਹੁਦਿਆਂ ਤੇ ਬੈਠੇ ਲੋਕ ਆਪਣੇ ਮੂੰਹੋਂ ਐਸੇ ਸ਼ਬਦ ਬੋਲਦੇ ਨੇ ਜਿਹੜੇ ਬਰਦਾਸ਼ਤ ਤੋਂ ਬਾਹਰ ਹੋ ਜਾਂਦੇ ਨੇ। ਅੱਜ ਇੱਕ ਐਸੇ ਸ਼ਖਸ ਨੇ ਜੋ ਆਪ ਤੜੀ ਪਾਰ ਹੋਣ ਦੀ ਸਜ਼ਾ ਭੁਗਤ ਕੇ ਆਇਆ ਹੋਇਆ, ਉਸਨੇ ਭਾਰਤ ਮਾਂ ਦੇ ਸਪੂਤ, ਭਾਰਤ ਰਤਨ, ਭਾਰਤ ਦੇ ਸੰਵਿਧਾਨ ਨਿਰਮਾਤਾ ਦੀ ਸ਼ਾਨ ਵਿੱਚ ਐਡੀ ਗੁਸਤਾਖੀ ਕੀਤੀ ਹੈ ਜੋ ਭੁੱਲਣਯੋਗ ਨਹੀਂ ਹੈ। ਉਹ ਬੋਲਣ ਤੋਂ ਪਹਿਲਾਂ ਇਹ ਗੱਲ ਭੁੱਲ ਗਿਆ ਵੀ ਬਾਬਾ ਸਾਹਿਬ ਨੇ ਜੋ ਸੰਵਿਧਾਨ ਬਣਾਇਆ ਹੈ, ਜੇ ਉਹ ਸੰਵਿਧਾਨ ਨਾ ਬਣਦਾ ਤਾਂ ਇੱਕ ਚਾਹ ਵੇਚਣ ਵਾਲਾ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਨਹੀਂ ਸੀ ਬਣ ਸਕਦਾ। ਬਾਬਾ ਸਾਹਿਬ ਦੇ ਸੰਵਿਧਾਨ ਦੇ ਵਿੱਚ ਦਲਿਤਾਂ ਨੂੰ, ਪਛੜਿਆਂ ਨੂੰ, ਵੰਚਿਤਾਂ ਨੂੰ, ਆਦੀਵਾਸੀਆਂ ਨੂੰ, ਘੱਟ ਗਿਣਤੀਆਂ ਨੂੰ, ਖਾਸ ਤੌਰ ਤੇ ਮੇਰੀ ਭੈਣਾਂ, ਭਰਾਵਾਂ, ਇਸਤਰੀ ਜਾਤੀ ਨੂੰ ਬਰਾਬਰੀ ਲਿਆਉਣ ਵਾਸਤੇ ਔਰ ਬਰਾਬਰੀ ਦਾ ਹੱਕ ਦੇਣ ਵਾਸਤੇ, ਬਰਾਬਰ ਲਿਆਉਣ ਵਾਸਤੇ, ਹਰ ਇੱਕ ਨੂੰ ਵੋਟ ਪਾਉਣ ਵਾਸਤੇ ਜੋ ਅਧਿ- ਅਧਿਕਾਰ ਦਿੱਤਾ ਹੈ, ਜੇ ਉਹ ਅਧਿਕਾਰ ਨਾ ਮਿਲਦਾ ਤਾਂ ਇਹ ਐਡੇ ਵੱਡੇ ਅਹੁਦੇ ਤੇ ਨਾ ਨਹੀਂ ਸੀ ਜਾ ਸਕਦੇ। ਇਹਨੂੰ ਇਹਦੀ ਗੱਲ ਸੁਣ ਕੇ ਕਈ ਵਾਰੀ ਖਿਆਲ 'ਚ ਇਹੀ ਆਉਂਦਾ ਹੈ, ਪੰਜਾਬੀ ਦੀ ਇੱਕ ਅਖਾਣ ਹੈ ਵੀ ਮੁਰਦਾ ਬੋਲੂ ਖੱਪਣ ਪਾੜੂ। ਇਹਨੇ ਸੋਚਿਆ ਹੀ ਨਹੀਂ ਹੈ ਵੀ ਜਿਹੜਾ ਬੰਦਾ ਉੱਪਰ ਨੂੰ ਥੁੱਕਦਾ, ਉਹ ਥੁੱਕ ਉਹਦੇ ਮੂੰਹ ਤੇ ਆ ਕੇ ਗਿਰਦਾ। ਦੋਸਤੋ, ਭੈਣੋ, ਭਰਾਵੋ, ਇਹ ਬਰਦਾਸ਼ਤ ਤੋਂ ਬਾਹਰ ਹੋਈ ਹੋਈ ਗੱਲ ਹੈ। ਇਹਨਾਂ ਦੇ ਇਰਾਦੇ, ਇਹਨਾਂ ਦੀ ਨੀਅਤ, ਇਹਨਾਂ ਦਾ ਏਜੰਡਾ ਉਹ ਤਾਂ ਪਹਿਲਾਂ ਹੀ ਹਿੰਦੁਸਤਾਨੀ ਜਾਣਦੇ ਨੇ, ਭਾਰਤ ਦੇ ਦੇਸ਼ ਲੋਕ ਜਾਣਦੇ ਨੇ ਵੀ ਇਹਨਾਂ ਨੇ ਕੀ ਸੋਚਿਆ ਹੋਇਆ। ਇਹਨਾਂ ਨੂੰ ਕੋਈ ਪੁੱਛੇ, ਭਾਰਤ ਵਰਸ਼ ਦੀ ਆਜ਼ਾਦੀ ਦੇ ਸੰਗਰਾਮ ਦੇ ਵਿੱਚ ਇਹਨਾਂ ਦਾ ਕੀ ਯੋਗਦਾਨ ਹੈ? ਇਹ ਉਸ ਵੇਲੇ ਅੰਗਰੇਜ਼ ਦੇ ਪਿੱਠੂ ਸੀ। ਇਹ ਉਸ ਵੇਲੇ ਜੋ ਅਲੱਦਗੀ ਪਸੰਦ ਜਮਾਤ ਮੁਸਲਿਮ ਲੀਗ ਸੀ, ਉਹਦੇ ਨਾਲ ਰਲ ਕੇ ਦੋ ਸੂਬਿਆਂ 'ਚ ਇਹਨਾਂ ਦੀ ਸਰਕਾਰ ਸੀ। ਅੱਜ ਇਹ ਦੇਸ਼ ਭਗਤ ਬਣਦੇ ਨੇ? ਬਿਲਕੁਲ ਨਹੀਂ। ਇਹਨਾਂ ਨੂੰ ਬਣਿਆ ਬਣਾਇਆ ਸਭ ਕੁਝ ਮਿਲ ਗਿਆ, ਇਸ ਕਰਕੇ ਗੱਲਾਂ ਆਉਂਦੀਆਂ ਨੇ। ਮੈਂ ਆਪ ਜੀ ਅੱਗੇ ਬੇਨਤੀ ਕਰਦਾ, ਉੱਠੋ, ਇਹਨਾਂ ਦੇ ਮੂੰਹ ਤੋੜ ਜਵਾਬ ਦਿਓ, ਕਿਉਂਕਿ ਜੇ ਹੁਣ ਨਾ ਅਸੀਂ ਉੱਠੇ ਤੇ ਇਹ ਕੋਈ ਹੋਰ ਕਾਰਾ ਕਰਨਗੇ, ਕੋਈ ਹੋਰ ਕਰਤੂਤ ਕਰਨਗੇ। ਇਸ ਤੋਂ ਪਹਿਲਾਂ ਵੀ ਇਹ ਕੋਈ ਹੋਰ ਕਰਤੂਤ ਵਾਸਤੇ ਸੋਚਣ ਵੀ, ਸਾਨੂੰ ਇਕੱਠੇ ਹੋ ਕੇ ਇਕੱਠੇ ਹੋ ਕੇ ਇਹਨਾਂ ਦਾ ਮੂੰਹ ਤੋੜ ਜਵਾਬ ਦੇਣਾ ਚਾਹੀਦਾ। ਔਰ ਮੈਂ ਸਮਝਦਾ ਜੇ ਅਸੀਂ ਆਪਣੀ ਗੁਰੂਆਂ ਪੀਰਾਂ ਦੀ ਕੋਈ ਗੱਲ ਯਾਦ ਰੱਖੀਏ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਇਹ ਸ਼ਬਦ, ਇਹ ਸ਼ਬਦ ਜ਼ਰਾ ਕਿ ਯਾਦ ਕਰਕੇ ਤੁਸੀਂ ਮੈਦਾਨ 'ਚ ਉਤਰੋ, ਤੁਹਾਡੇ ਵਿੱਚ ਪੂਰਾ ਜੋਸ਼ ਆਊਗਾ, ਤੁਹਾਡੇ ਵਿੱਚ ਜਿੱਤ ਦਾ ਹੌਸਲਾ ਆਊਗਾ ਔਰ ਤੁਸੀਂ ਜਿੱਤੋਗੇ ਵੀ। ਸ਼ਬਦ ਦੇ ਬੋਲ ਨੇ, ਜੇ ਤੋਹਿ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੇ, ਸਿਰ ਦੀਜੇ ਕਾਣ ਨਾ ਕੀਜੇ। ਇਹ ਸ਼ਬਦ ਯਾਦ ਰੱਖੋ ਔਰ ਮੈਦਾਨ 'ਚ ਉਤਰੋ, ਇਹਨਾਂ ਦਾ ਮੂੰਹ ਤੋੜ ਜਵਾਬ ਦੇਵੋ। ਜੈ ਹਿੰਦ, ਜੈ ਭਾਰਤ, ਜੈ ਭੀਮ।
Delhi crime national news, नजर सब पर।